ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਸਤਿ ਸ਼੍ਰੀ ਅਕਾਲ ਬੁਲਾਓ ਸਾਰਿਆਂ ਨੂੰ ਹੱਥ ਜੋੜ ਕੇ, ਬਾਏ ਵੀ ਕਰ ਦਿਓ। ਵੱਧ ਤੋਂ ਵੱਧ ਸਾਰੇ ਵੀਡੀਓ ਦੇਖਿਆ ਕਰੋ, ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ। ਪਹੁੰਚ ਗਏ ਜੀ ਆਪਾਂ ਖੇਤ 'ਚ। ਅਮਰੀਨ ਕਹਿੰਦਾ ਮੈਂ ਵੀ ਜਾਣਾ ਖੇਤ। ਖੇਤ ਆਉਣਾ ਤੀ? ਕਿੱਥੇ ਆਉਣਾ ਤੀ? ਉੱਥੇ ਕਿੱਥੇ?
ਦਾਦੀ।
ਖੇਤ ਆਉਣਾ ਤੀ?
ਹਾਂ।
ਗੇੜਾ ਲਾਉਣ। ਇੱਥੇ ਫਸੀ ਤੀ ਰਾਤ ਟਰਾਲੀ, ਆ ਕਰੋ ਚੈੱਕ। ਅੱਜ ਲੱਗ ਜੂ ਇਹ 3 ਕਿੱਲਿਆਂ ਦਾ ਪਲਾਟ ਲਵੇ। 3 ਦਿਨ ਹੋ ਗਏ, ਅੱਜ ਤੀਸਰਾ ਦਿਨ ਹੈ। ਦੇਖਦੇ ਆਂ ਪਹੀ ਦੇ ਨਾਲ ਟਾਈਮ ਨਾਲੇ ਲਾ ਕੇ ਵਿਹਲੇ ਹੋ ਜਾਣਗੇ। ਤਾਜ਼ਾ ਤਾਜ਼ਾ ਤਾਂ ਬਹੁਤ ਘੈਂਟ ਨਿਕਲਦਾ, ਦੇਖੋ ਰੰਗ ਵਿੱਚੋਂ ਐਨ ਪੂਰਾ। ਫਿਰ ਹੌਲੀ ਹੌਲੀ ਜਦ ਮਿੱਟੀ ਸੁੱਕ ਜਾਂਦੀ ਹੈ, ਫਿਰ ਰੰਗ ਬਦਲ ਜਾਂਦਾ, ਫਿਰ ਚਿੱਟਾ ਬਣ ਜਿਹਾ ਆ ਜਾਂਦਾ। ਆਪਣਾ ਤਾਂ ਮਿੱਤਰੋ ਵਧੀਆ ਰਿਹਾ ਆਲੂ। ਸਾਰਿਆਂ ਦਾ ਦੱਸੋ, ਜਿਹੜੇ ਜਿਹੜੇ ਵੀਰਾਂ ਨੇ ਲਾਇਆ, ਤੁਹਾਡਾ ਕਿੱਦਾਂ ਦਾ ਰਿਹਾ? ਆਪਣੇ ਤਾਂ ਓਕੇ ਨੇ ਰਿਪੋਰਟਾਂ, ਬਾਕੀ ਤੁਹਾਨੂੰ ਦਿਖਾਈ ਵੀ ਜਾਂਦੇ ਆ ਜਿੱਦਾਂ ਦਾ ਵੀ ਹੈਗਾ, ਜਿਹੜਾ ਜਿੱਦਾਂ ਦਾ ਪਲਾਟ ਹੈ, ਜਿੱਦਾਂ ਦੀ ਰੌਣਕ ਹੈ ਪਲਾਟ ਦੀ, ਤੁਹਾਡੇ ਸਾਹਮਣੇ ਹੀ ਆ। ਹਰੇਕ ਪਲਾਟ ਦੀ ਵੱਖਰੀ ਵੱਖਰੀ ਰੌਣਕ ਹੁੰਦੀ ਆ, ਕਿਉਂਕਿ ਹਰੇਕ ਪਲਾਟ ਦਾ ਵੱਖਰਾ ਵੱਖਰਾ ਤਰ੍ਹਾਂ ਦੀ ਮਿੱਟੀ ਹੁੰਦੀ ਹੈ। ਕਿਸੇ ਦੀ ਰੇਤਲੀ ਵੱਧ ਹੁੰਦੀ ਹੈ, ਤਾਕਤ ਘੱਟ ਵੱਧ ਹੁੰਦੀ ਹੈ। ਏਰੀਏ ਏਰੀਏ ਦਾ ਫਰਕ ਹੁੰਦਾ ਏ। ਸਾਈਜ਼ ਸੂਝ ਪੂਰਾ ਟੌਪ ਦਾ ਏ। ਬਾਕੀ ਕੰਮ ਹੁੰਦਾ ਹੈ ਬੀਜ ਤੇ, ਬੀਜ ਤੁਹਾਡਾ ਕਿੱਦਾਂ ਦਾ ਹੈ, ਕਿਹੋ ਜਿਹਾ ਬੀਜ ਹੈ, ਨਵਾਂ ਹੈ, ਪੁਰਾਣਾ ਹੈ, ਆਲੂ ਦਾ ਜੰਮ ਕਿੱਦਾਂ ਦਾ ਰਿਹਾ। ਜੰਮ ਤੇ ਵੀ ਝਾੜ ਦਾ ਫਰਕ ਹੁੰਦਾ। ਜੇ ਪੂਰਾ ਜੰਮ ਹੋਊਗਾ ਤਾਂ ਝਾੜ ਵੀ ਪੂਰਾ ਹੀ ਹੋਊਗਾ। ਜੇ ਜੰਮ 'ਚ ਨੁਕਸ ਆ, ਸਮਝ ਲਓ ਵੀ ਬੂਟੇ ਲਾਈਨ 'ਚ ਘੱਟ ਜੰਮੇ ਨੇ 2-4%, ਓਨਾ ਹੀ ਝਾੜ ਘੱਟ ਜਾਣਾ, ਕਿਉਂਕਿ ਉਹ ਜਗ੍ਹਾ ਖਾਲੀ ਰਹਿ ਜਾਂਦੀ ਆ। ਸੁਬਾਹ ਦਾ ਟਾਈਮ ਹੈ ਤੇ ਧੁੱਪ ਲੱਗ ਗਈ। ਆਪਾਂ ਪਰਲੇ ਪਲਾਟ ਨੂੰ ਮਾਰਦੇ ਹਾਂ ਰੂਟਰ, ਕਿਉਂਕਿ ਲਾਡੀ ਅਰ ਬਬਲੂ ਦਾ ਵਿਆਹ ਏ, ਲਾਡੀ ਉੱਥੇ ਆ, ਦੋਏ ਆਏ ਨਹੀਂ ਤੇ ਜੱਸਾ ਮੱਕੀ ਬੀਜੇ ਰਿਹਾ। ਆਪਾਂ ਕੱਲ੍ਹ ਵਾਹ ਤੀ, ਉਹਨੂੰ ਹਵਾ ਲੱਗ ਗਈ, ਉਹਨੂੰ ਮਾਰਦੇ ਹਾਂ ਰੂਟਰ। ਰੂਟਰ ਲਿਆਉਂਦੇ ਹਾਂ ਪਾ ਕੇ 36-30 ਮਗਰ।
ਆ ਜਿਹੜੀ ਝਟਕਾ ਮਾਰਦੀ ਆ, ਇਹ ਸ਼ਵਲ ਟੁੱਟ ਗਈ ਦੀ ਇਹਦੀ, ਆਹ ਟਾਇਰ ਦੇ ਟਾਇਰ ਵਾਲੀ। ਲਓ ਜੀ ਮਿੱਤਰੋ, ਲੱਗ ਗਏ ਆਪਾਂ ਰੂਟਰ ਮਾਰਨ। ਦੋ ਵੀਲ ਚੱਲਦਾ। ਸਾਈਡਾਂ ਦੀ ਆਈ ਜਾਂਦੀ ਆ ਸਫਾਈ। ਜੱਸਾ ਬਾਈ ਪਹੁੰਚ ਗਿਆ ਜੀ ਤੇ ਆਪਾਂ ਰੂਟਾਵੇਟਰ ਮਾਰਤਾ ਸੀ ਪਲਾਟ ਨੂੰ ਤੇ ਨਾਲ ਹੁੰਦੇ ਬਿਜਾਈ ਕਰ ਦੇਣੀ ਆ। DAP ਪਾ ਲਿਆ, ਬੀਜ ਪਾ ਰਿਹਾ। ਕਿਹੜਾ ਪਾ ਰਿਹਾ ਜੱਸੇ ਬਾਈ? 1899 ਜੀ। ਤੇ ਪਲਾਟ ਵਧੀਆ ਬਣਿਆ ਹੋਇਆ, ਖੁਸ਼ਕ ਹੈ ਪੂਰਾ, ਵਧੀਆ ਟੌਪ ਦਾ ਪਲਾਟ ਹੈ। ਨਾ ਬਾਹਲੀ ਗਿੱਲ ਹੈ, ਨਾ ਬਾਹਲਾ ਸੁੱਕਾ ਹੈ। ਘੰਟਾ ਕੁ ਲਾਏਗਾ ਨਾ, ਘੰਟਾ ਡੇਢ ਘੰਟਾ। ਦਾਣੇ ਚੁਕਾਉਣ ਗਿਆ ਜੱਸਾ ਬਾਈ। ਹਲੇ ਚੱਲਦਾ ਪ੍ਰੈਸ਼ਰ 40 ਤੇ। ਉਹਨੂੰ ਦੇ ਦੋ ਆਪਾਂ ਛੱਡ ਦੇਣੇ ਨੇ। ਹਲੇ ਯਾਰ ਰੁਪਈਏ ਦੇ ਵਿਚਾਲੇ। ਪਹਿਲਾ ਗੇੜਾ ਲਾ ਰਹੇ ਆ। ਆਪਣੀ ਮਸ਼ੀਨ ਦਾ ਇਹੀ ਫਾਇਦਾ ਯਾਰ, ਖੇਤ ਤਿਆਰ ਕੀਤਾ ਜਦੇ ਬੀਜਣ ਲੱਗ ਜਾਓ। ਜੱਸਾ ਵੀ ਕੁਦਰਤੀ ਟਾਈਮ ਨਾਲ ਆ ਗਿਆ ਸੀ, ਮੈਂ ਕਿਹਾ ਆ ਜਾ ਕਰਾਂ ਬੀਜ ਦੀਏ, ਫੇਰ ਜਾਈਂ ਗਾਹਾਂ ਜਿਹਦੇ ਜਾਣਾ। ਤੇ ਬੀ ਪਿਆ ਤੀ ਲਿਆਂਦਾ, ਜਦੇ ਪਾ ਲਿਆ ਬਸ। ਘੰਟਾ ਕੁ ਲੱਗੂ ਜਿਹੜਾ ਲੱਗਣਾ, ਘੰਟਾ ਡੇਢ ਘੰਟਾ ਕੰਮ ਨਿਬੜੂ। ਜਿੰਦੇ ਦੇ ਉੱਤੇ ਰੱਖ ਲਿਆਂਦਾ DAP, ਨਾਲੇ ਵੱਟਾਂ ਕੱਢ ਦਾਂਗੇ ਖਾਲ। ਮਿੱਤਰੋ, ਨਾਲ ਹੁੰਦੇ ਖਾਲਾਂ ਦਾ ਕੰਮ ਸਟਾਰਟ ਤੇ ਦੋ ਖਾਲ ਕੱਢਣੇ ਨੇ ਆਪਾਂ ਚਾਰ ਖੇਤਾਂ 'ਚ। ਹਲੇ ਸਾਈਡਾਂ ਰਹਿੰਦੀਆਂ ਨੇ ਦੇਖੋ ਲਾਉਣ ਤੋਂ, ਤੇ ਆਪਾਂ ਨਾਲ ਹੁੰਦੇ ਹੀ ਨਿਬੇੜ ਦੇਣਾ ਕੰਮ। ਜੱਸਾ ਬਾਈ ਖੂੰਜਾ ਬੀਜ ਰਿਹਾ। ਉਹ ਜੀ ਮਿੱਤਰੋ, ਟੀਮ ਆਪਣੀ ਸਾਰੀ ਉਹ ਕਾਇਮ ਹੈ ਤੇ ਕੋਏ ਤੰਦੀਆਂ ਵਾਲੇ ਬੰਦੇ ਵੀ ਪਹੁੰਚ ਗਏ ਆ। ਦੇਖੋ, ਲਾਗੇ ਆਪਾਂ ਖਾਲ ਕੱਢ ਕੇ ਵਿਹਲੇ ਹੋ ਗਏ ਤੇ ਨਾਲ ਹੁੰਦੇ ਖੂੰਜੇ ਖਾਂਜੇ ਜੋ ਵੀ ਹੈਗਾ ਲਾਗੇ ਕੰਮ ਕਰਨ। ਤਿੰਨ ਜਾਣੇ ਪਹੁੰਚ ਗਏ, ਰਾਜੂ, ਮੁਕੇਸ਼ ਤੇ ਲਲਨ। ਟਰਾਲੀ ਪਹੁੰਚ ਗਈ, ਲੀਹਾ ਪੱਕਾ ਕਰਦੇ ਆ, ਦੋ ਤਿੰਨ ਵਾਰੀ ਫੇਰਾਂਗੇ ਟਰਾਲੀ ਤੇ ਉਹ ਤੋਂ ਬਾਅਦ ਫਿਰ ਅੱਧੀ ਕੁ ਟਰਾਲੀ ਲੱਦ ਕੇ ਢਾਂਗਾਂ ਲਾ ਕੇ ਫੇਰ ਘੁਮਾਵਾਂਗੇ ਇੱਕ ਵਾਰੀ, ਫਿਰ ਟਾਈਟ ਹੋ ਜਾਂਦੀ ਆ। ਪੰਗਾ ਤਾਂ ਇਹ ਪੈਂਦਾ ਵੀ ਸਿਰੇ ਤੇ ਜਾ ਕੇ ਪਤਾ ਨਹੀਂ ਕੀ ਹੋ ਜਾਂਦਾ। ਰਾਤ ਵੀ ਐਨ ਚੜ੍ਹਦੀ ਚੜ੍ਹਦੀ ਟਰਾਲੀ ਦਬ ਗਈ ਤੀ। ਅੱਜ ਦੇਖਦੇ ਆ, ਅੱਜ ਟਰਾਲੀ ਹੋਰ ਹੈ, ਪਲਾਹੇ ਦੀ ਆ, ਪਲਾਹੇ ਦੀ ਨਾ, ਪਲਾਹੇ ਦੀ ਆ ਕੇ ਫੰਮਣ ਸਿੰਘ ਦੀ, ਨੂਰ ਮਹਿਲ ਦੀ ਟਰਾਲੀ ਆ ਫੰਮਣ ਸਿੰਘ ਦੀ।
ਟਰਾਲੀ ਲੱਗ ਗਏ ਪਹਿਲਾਂ ਲੋਡ ਕਰਨ। 50-50 ਦੀ ਢਾਂਗ ਲਾਵਾਂਗੇ ਟੂ ਵੀਲ ਨਾਲ। ਲਓ ਜੀ ਮਿੱਤਰੋ, 9 ਵੱਜਣੇ ਵਾਲੇ ਤੇ ਹਲੇ ਦੋ ਢਾਂਗਾਂ ਲਾਈਆਂ ਨੇ। ਟਰਾਲੀ ਭਰ ਰਹੇ ਨੇ ਦੂਸਰੀ, ਇੱਕ ਤੋਰਤੀ ਬੀ ਵਾਲੀ ਭਰ ਕੇ ਤੇ ਦੂਸਰੀ ਭਰ ਰਹੇ ਨੇ। 48 48 ਦੀ ਢਾਂਗ ਲਾ ਰਹੇ ਨੇ। ਲਓ ਜੀ ਮਿੱਤਰੋ, ਇੱਕ ਢਾਂਗ ਰਹਿ ਗਈ, ਨਿਬੜ ਗਿਆ ਕੰਮ। ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ, ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ। ਸਾਰੇ ਵੀਰਾਂ ਸਤਿ ਸ਼੍ਰੀ ਅਕਾਲ। ਪਹੀ ਤੇ ਲੱਦੀ ਆ ਹੁਣ ਆਪਾਂ ਨੇ ਤੇ ਪੰਜ ਢਾਂਗਾਂ ਲਾ ਕੇ ਬਾਹਰ ਕੱਢ ਲਈ ਤੀ। ਇੱਕ ਡੰਡਾ ਲੱਗਦਾ ਤੇ ਇੱਕ ਢਾਂਗ ਰਹਿ ਗਈ ਬਸ। ਇੰਨਾ ਕੁ ਆਲੂ ਪਿਆ। ਜੱਸਾ ਬੈਠਾ ਟਰੈਕਟਰ ਤੇ।